ਅੰਮ੍ਰਿਤਸਰ ਦੇ ਵਿੱਚ ਐਸ ਡੀ ਏ ਚਰਚ ਚ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਝਗੜੇ ਦੌਰਾਨ ਪਿਓ ਪੁੱਤ ਹੋਏ ਜ਼ਖਮੀ ਇਸ ਸਬੰਧੀ ਗੱਲਬਾਤ ਕਰਦੇ ਹੋਏ ਰਿੱਤੀ ਗਿੱਲ ਪਿਤਾ ਰਤੇਸ਼ ਗਿੱਲ ਨੇ ਦੱਸਿਆ ਕਿ ਵੱਡੇ ਦਿਨ ਨੂੰ ਲੈ ਕੇ ਸਾਡੇ ਕੁਝ ਮੈਂਬਰਾਂ ਵੱਲੋਂ ਚਰਚਾ ਦੇ ਵਿੱਚ ਮੀਟਿੰਗ ਰੱਖੀ ਸੀ ਇਸ ਮੀਟਿੰਗ ਦੇ ਵਿੱਚ ਸਾਡੇ ਦੋ ਮੈਂਬਰ ਨਜੀਤ ਤੇ ਸतीश ਕੁਮਾਰ ਨੇ ਆਪਣੇ ਨਾਲ ਅਨੂਪ ਅਰਜੁਨ ਤੇ ਦੋ ਹੋਰ ਨੌਜਵਾਨਾਂ ਨੂੰ ਚਰਚ ਵਿੱਚ ਬੁਲਾਇਆ ਜਿਨ੍ਹਾਂ ਨੇ ਡਰਿੰਕ ਕੀਤੀ ਹੋਈ ਸੀ ਰਿੱਤੀ ਗਿੱਲ ਨੇ ਕਿਹਾ ਕਿ ਤੁਸੀਂ ਡਰਿੰਕ ਕੀਤੀ ਹੈ ਤੁਸੀਂ ਚਰਚ ਤੋਂ ਬਾਹਰ ਚਲੇ ਜਾਓ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਵਿੱਚ ਬਹਿਸ ਹੋ ਗਈ ਤੇ ਬਹਿਸ ਹੋਣ ਤੋਂ ਬਾਅਦ ਉਹਨਾਂ ਨੇ ਰਿੱਤੀ ਗਿੱਲ ਦੇ ਪਿਤਾ ਤੇ ਰਤੇਸ਼ ਗਿੱਲ ਉ ਤੇ ਹਮਲਾ ਕਰਕੇ ਜ਼ਖਮੀ ਕਰਤਾ ਜਿਸ ਤੋਂ ਬਾਅਦ ਉਹਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਇਸ ਮੌਕੇ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਮਨੋਟੀ ਕਮਿਸ਼ਨਰ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਨੇ ਦੱਸਿਆ ਕਿ ਇਹ ਮਾਮਲਾ ਸਾਡੇ ਧਿਆਨ ਦੇ ਵਿੱਚ ਆਇਆ ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਏਡੀਸੀ ਪੀ ਹਰਪਾਲ ਸਿੰਘ ਨੂੰ ਦਰਖਾਸਤ ਮਾਰ ਕਰਤੀ ਆ ਉਤੇ ਹੀ ਐਡੀਸੀ ਪੀਰ ਭਾਜ ਸਿੰਘ ਨੇ ਅश्वਾਸਨ ਦਿੱਤਾ ਕਿ ਇਸ ਦੀ ਜਾਂਚ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਮੇਰਾ ਨਾਮ ਰਿਤਿ ਗੇਲਾ ਜੀ। ਕਿੱਥੇ ਰਹਿੰਦੇ ਜੀ? ਮੈਂ ਸਰ ਆਪਣਾ ਚਭਾਲ ਰੋਡ ਤੇ ਰਹਿੰਦਾ ਹਾਂ। ਚਰਚ ਦਾ ਕੀ ਮਾਮਲਾ ਸਰ? ਚਰਚ ਦੇ ਵਿੱਚ ਸਰ ਅਸੀਂ ਇੱਕ ਮੀਟਿੰਗ ਰੱਖੀ ਸੀਗੀ ਜਿਹਦੇ ਵਿੱਚ ਆਪਣਾ 24 25 ਤੇ ਨਵੇਂ ਸਾਲ ਦੇ ਪ੍ਰੋਗਰਾਮ ਦੇ ਉੱਤੇ ਡਿਸਕਸ਼ਨ ਹੋਣੀ ਸੀਗੀ ਤੇ ਅਸੀਂ ਰਾਤੀ ਉਹ ਮੀਟਿੰਗ ਕਰ ਰਹੇ ਸੀਗੇ। ਤੇ ਜਿਹਦੇ ਵਿੱਚ ਕੀ ਸਤੀਸ਼ ਉਰਫ ਬੀਟੂ ਤੇ ਨजीर ਜੋ ਸਾਡੇ ਚਰਚ ਆਉਂਦੇ ਨੇ ਚਰਚ ਦੇ ਮੈਂਬਰ ਨੇ ਉਹ ਮਤਲਬ ਕਿ ਚਾਰ ਬੰਦੇ ਜਿਹੜੇ ਸਾਡੇ ਚਰਚ ਦੇ ਨਾ ਕਦੀ ਉਹ ਆਏ ਆ ਨਾ ਕੋਈ ਚਰਚ ਦੇ ਨਾਲ ਸੰਬੰਧਿਤ ਰੱਖਦੇ ਆ ਨਾ ਸਾਡੀ 크ਿਸਚਨ ਕਮਿਊਨਿਟੀ ਨਾਲ ਕੋਈ ਸੰਬੰਧ ਰੱਖਦੇ ਉਹਨਾਂ ਨੂੰ ਨਾਲ ਲੈ ਕੇ ਆਇਆ ਨਸ਼ੇ ਦੀ ਹਾਲਤ ਦੇ ਵਿੱਚ ਜਦੋਂ ਉਹਨਾਂ ਨੂੰ ਆਪਾਂ ਰੋਕਿਆ ਕਿ ਤੁਸੀਂ ਨਸ਼ਾ ਕਰਕੇ ਸਾਡੇ ਪਵਿੱਤਰ ਸਥਾਨ ਦੇ ਉੱਤੇ ਕਿਉਂ ਆਏ ਜੇ ਚਰਚ ਦੇ ਵਿੱਚ ਤੁਹਾਨੂੰ ਪਤਾ ਵਾ ਕਿ ਚਰਚ ਦੀ ਕੀ ਮਰਿਆਦਾ ਵਾ ਤੁਸੀਂ ਚਰਚ ਦੀ ਮਰਿਆਦਾ ਨੂੰ ਭੰਗ ਕਰ ਰਹੇ ਜੇ ਪੀ ਕੇ ਤੇ ਤੁਸੀਂ ਇੱਥੇ ਮਤਲਬ ਕਿ ਕਿਉਂ ਇਦਾਂ ਇਸ ਹਾਲਤ ਚ ਆਏ ਜੇ ਤੇ ਸਰ ਸਾਡੇ ਉੱਤੇ ਭੜਕ ਗਏ ਤੇ ਸਾਨੂੰ ਮਾਰਨਾ ਕੁੱਟਣਾ ਜਿਹੜਾ ਉਹ ਸਟਾਰਟ ਕਰ ਦਿੱਤਾ। ਮਤਲਬ ਕੋਈ ਗੱਲ ਹੋਈ ਇਸ ਤਰ੍ਹਾਂ ਦੀ। ਸਰ ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ ਮਨਾ ਕੀਤਾ ਗਿਆ ਸੀ ਇੱਥੇ ਲੰਗਰ ਬੰਦਾ ਵਾ ਲੰਗਰ ਦੇ ਲਾਗੇ ਬੀੜੀਆਂ ਪੀਰੇ ਸੀਗੇ ਤੇ ਇਹਨਾਂ ਨੂੰ ਮਨਾ ਕੀਤਾ ਸੀ ਕਿ ਇਦਾਂ ਦੇ ਪਦਾਰਥ ਜਿਹੜੇ ਆ ਤੁਸੀਂ ਇੱਥੇ ਨਾ ਪੀਆ ਕਰੋ ਕਿਉਂਕਿ ਇਹ ਸਾਡਾ ਪਵਿੱਤਰ ਸਥਾਨ ਆ ਸਭ ਕਲਿਸਿਆ ਦੀ ਇੱਥੇ ਸ਼ਰਧਾ ਭਾਵਨਾ ਜੁੜੀ ਹੋਈ ਆ ਤੇ ਤੁਸੀਂ ਇਹ ਕੰਮ ਇੱਥੇ ਨਾ ਕਰਿਆ ਕਰੋ। ਉਸੀ ਚੀਜ਼ ਦਾ ਇਹਨਾਂ ਨੇ ਰਾਤੀ ਪੂਰਾ ਬਦਲਾ ਲਿੱਤਾ ਵਾ ਪੂਰੀ ਪਲੈਨਿੰਗ ਨਾਲ ਆਏ ਆ ਬਾਰੋ ਗੁੰਡੇ ਲੈ ਕੇ ਉਹਨਾਂ ਨੂੰ ਫਾਪ ਲਾ ਕੇ ਸ਼ਰਾਬ ਨਾਲ ਜਾ ਕੇ ਲੈ ਕੇ ਆਏ ਆ ਮੇਰੇ ਫਾਦਰ ਸਾਹਿਬ ਨੂੰ ਇਹਨਾਂ ਨੇ ਇੱਕ ਹਸਾਬ ਦਾ ਮਾਰਤਾ ਸੀਗਾ ਬੇਹੋਸ਼ ਹੋ ਗਏ ਸੀ ਨਾ ਗਾਰਡ ਤੇ ਉਹਨਾਂ ਦਾ ਪਰਿਵਾਰ ਇਹਨਾਂ ਨੂੰ ਬਚਾਉਂਦੇ ਤੇ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਖਤਮ ਕਰ ਦੇਣਾ ਇਹਨਾਂ ਨੇ ਸਰ ਸਾਡੇ ਕੁਰਸੀਆਂ ਮਾਰੀਆਂ ਕੁਰਸੀਆਂ ਤੋੜੀਆਂ ਵਾ ਕੁਰਸੀਆਂ ਤੋੜੀਆਂ ਵਾ ਕੁਰਸੀਆਂ ਮਾਰੀਆਂ ਵਾ ਆ ਬੈਂਚ ਸੀਗੇ ਇਹਨਾਂ ਦੇ ਫੱਟੇ ਤੋੜੇ ਆ ਇੱਕ ਬੈਂਚ ਤੋੜਿਆ ਉਹਦੇ ਫੱਟੇ ਚੋਕੇ ਇਹਨਾਂ ਨੇ ਸਾਡੇ ਮਾਰੇ ਆ ਕਿਤੇ ਕਿਤੇ ਸਾਟਾ ਲੱਗ ਗਿਆ ਮੇਰੇ ਸਰ ਲੱਕ 'ਚ ਲੱਗੀ ਆ ਤੇ ਆ ਇਸ ਜਗ੍ਹਾ ਤੇ ਲੱਗੀ ਸੀਗੀ ਆ ਜਬਾੜੇ ਤੇ ਤੇ ਸਿਰ ਤੇ ਕਾਫੀ ਜ਼ਿਆਦਾ ਲੱਗੀ ਅੱਖ ਦੇ ਵਿੱਚ ਰੈੱਡ ਡਾਟਸ ਨੇ ਕੰਪਲੇਟ ਕੀਤੀ ਜੀ ਸਰ ਰਾਤੀ ਅਸੀਂ ਮੌਕੇ ਤੇ ਕੰਪਲੇਂਟ ਕਰਕੇ ਆਏ ਦਰਖਾਸਤ ਦੇ ਕੇ ਆਏ ਆ ਮੈਡੀਕਲ ਹੋਇਆ ਵਾ ਰਾਤੀ ਮੇਰਾ ਤੇ ਹੁਣ ਅਸੀਂ ਇਹੋ ਮੰਗ ਕਰਦੇ ਆਂ ਕਿ ਪ੍ਰਸ਼ਾਸਨ ਕੋ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ। ਤੁਹਾਡੇ ਚੇਅਰਮੈਨਾਂ ਨੇ ਵੀ ਕੋਈ ਕਿਹਾ ਗਿਆ ਵੀ ਇਹ ਬਨਾ ਹਾਲਾਤ ਜੀ ਸਰ ਅਸੀਂ ਜਿਹੜੇ ਸਾਡੇ ਮਿਨੋਰਟੀ ਦੇ ਚੇਅਰਮੈਨ ਨੇ ਉਹਨਾਂ ਨੂੰ ਹੀ ਇਨਫੋਰਮ ਕਰਤਾ ਉਹਨਾਂ ਦੇ ਬੰਦਿਆਂ ਨੂੰ ਉਹਨਾਂ ਨੇ ਸਾਨੂੰ ਬੁਲਾਇਆ ਵਾ ਤੇ ਅਸੀਂ ਉਹਨਾਂ ਨੂੰ ਮਿਲਣ ਤੇ ਆ ਰਹੇ ਹਾਂ ਮੇਰਾ ਨਾਮ ਲਤੇਸ਼ ਹੈ ਜੀ ਮੈਂ ਇਸ ਚਰਚ ਦਾ ਮੈਂਬਰ ਹਾਂ ਕਾਫੀ ਪੁਰਾਣਾ ਔਰ ਕੱਲ ਜਿਹੜਾ ਸਾਡੀ ਇੱਕ ਮੀਟਿੰਗ ਸੀ 25 ਦਸੰਬਰ ਦੇ ਕਰਕੇ 크리스마ਸ ਕਰਕੇ ਅਸੀਂ ਇੱਕ ਰੱਖੀ ਹੋਈ ਸੀ ਜਿਦੇ ਵਿੱਚ ਇੱਥੇ ਲੰਗਰ ਬੰਦ ਦਾ ਪਿਆ ਸੀ ਸ਼ਾਮ ਦਾ ਪ੍ਰੋਗਰਾਮ ਸੀ ਤੇ ਮੈਂਬਰਸ ਕੁਝ ਆਏ ਕੁਝ ਨਹੀਂ ਆਏ ਠੀਕ ਹੈ ਜੀ ਤੇ ਇੱਕ ਸतीश ਕੁਮਾਰ ਜੀ ਉਹ ਵੀ ਇਸ ਚਰਚ ਦਾ ਨਵਾਂ ਮੈਂਬਰ ਬਣਿਆ ਇੱਕ ਨਜੀਰ ਜੀ ਨੇ ਉਹ ਪੁਰਾਣੇ ਮੈਂਬਰ ਆ ਚਾਰ ਉਹਨਾਂ ਸतीश ਜਿਹੜਾ ਚਾਰ ਬੰਦੇ ਨਾਲ ਲੈ ਕੇ ਆਇਆ ਜਿਹੜਾ ਕੀ ਡਰਿੰਕ ਕੀਤੇ ਹੋਏ ਸੀ ਇਹਨਾਂ ਨੂੰ ਸਮਝਾਇਆ ਵੀ ਗਿਆ ਕਿ ਮਤਲਬ ਚਰਚ ਦੇ ਬੇਅਦਬੀ ਹੋਏਗੀ ਅੰਦਰ ਨਹੀਂ ਆਣਾ ਸ਼ਰਾਬ ਪੀ ਕੇ ਸਾਡੇ ਕੈਂਪਸ ਦੇ ਚਰਚ ਦੇ ਅੰਦਰ ਨਹੀਂ ਆਣਾ ਤੁਸੀਂ ਤੇ ਸਾਡੇ ਕਹਿਣ ਦੇ ਬਾਵਜੂਦ ਵੀ ਅਸੀਂ ਰਿਕੁਐਸਟ ਵੀ ਕੀਤੀ ਆ ਕਿ ਅੱਛੀ ਤਰ੍ਹਾਂ ਗੱਲਬਾਤ ਵੀ ਕਰ ਰਹੇ ਸੀ ਸਭ ਕੁਝ ਹੋ ਰਿਹਾ ਸੀ ਉਹਨਾਂ ਦੇ ਵਿੱਚੋਂ ਜਿਹੜੇ ਚਾਰ ਬੰਦੇ ਸੀ ਉਹ ਪਲੱਸ ਸतीश ਜਿਹੜਾ ਇਹ ਇੱਕਦਮ ਸ਼ਰਾਬ ਪੀਤੀ ਚੋ ਗਰਸੋਕੇ ਅੰਦਰ ਵੀ ਵੜਾਏ ਅਸੀਂ ਰੋਕਿਆ ਤੇ ਸਾਡੇ ਨਾਲ ਮਾਰਕੁੱਟ ਕਰਨ ਲੱਗ ਪਏ ਮੈਨੂੰ ਬੇਹੋਸ਼ ਕਰਤਾ ਸੀ ਸਾਡੇ ਜਿਹੜੇ ਗਾਰਡ ਨੇ ਇਹਨਾਂ ਨੇ ਮੇਰੇ ਮੂੰਹ ਤੇ ਪਾਣੀ ਪੁਣੀ ਪਾਇਆ ਅੰਦਰ ਸਾਨੂੰ ਬਚਾ ਕੇ ਅੰਦਰ ਪਾਸਟਰ ਸਾਹਿਬ ਦੇ ਕਮਰੇ ਚ ਤੇ ਪਾਸਟਰ ਸਾਹਿਬ ਦੇ ਜਾਲੀ ਵਾਲਾ ਬੂਆ ਇਹਨਾਂ ਨੇ ਖੂਬ ਜੋਰ-ਜੋਰ ਦੀ ਕੋ ਕੀਤਾ ਤੇ ਉਹਨਾਂ ਦਾ ਇੱਕ ਕੁੰਡਾ ਵੀ ਇਹਨਾਂ ਨੇ ਹਲਾ ਕੇ ਰੱਖਤਾ ਤੇ ਮੇਰੀ ਜਾਨ ਇਹਨਾਂ ਨੇ ਬੜੀ ਮੁਸ਼ਕਲੋਂ ਇਹਨਾਂ ਕੋਲੋਂ ਬਚਾਈ ਮੇਰੇ ਬੇਟੇ ਨੂੰ ਵੀ ਸੱਟਾਂ ਲਾਈਆਂ ਮੇਰੀ ਪਸਲੀ ਚ ਦਰਦ ਹੈਗੀ ਮੈਂ ਹਲੇ ਪੁਲਿਸ ਨੂੰ ਦੱਸਣਾ ਵਾਂ ਕਿਉਂਕਿ ਰਾਤੀ ਮੈਨੂੰ ਕੁਝ ਨਹੀਂ ਹੋਇਆ ਤੇ ਦਿਨੇ ਮੇਰੇ ਕੋ ਉੱਠਿਆ ਨਹੀਂ ਗਿਆ ਨਾ ਮੇਰੇ ਕੋ ਟੇਡਾ ਹੋਇਆ ਗਿਆ ਨਾ ਹੁਣ ਵੀ ਮੈਂ ਬੜੀ ਮੁਸ਼ਕਲੋਂ ਖਲੋਤਾ ਆਇਆ ਔਰ ਮੈਂ ਐਕਸਰੇ ਕਰਾ ਕੇ ਆਵਾਂਗਾ ਤੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਾਂਗਾ ਪਹਿਲੇ ਵੀ ਮਾਮਲਾ ਇਦਾਂ ਦਾ ਆਇਆ ਕਿ ਪਹਿਲਾਂ ਵੀ ਇਹਨਾਂ ਨੂੰ ਇੱਕ ਵਾਰ ਇਹਨਾਂ ਨੇ ਪਹਿਲਾਂ ਵੀ ਇੱਥੇ ਲੰਗਰ ਘਰ ਦੇ ਵਿੱਚ ਨਾ ਚਾਰ ਜਨੇ ਸੀ ਇਹਨਾਂ ਨੇ ਪਹਿਲਾਂ ਵੀ ਇੱਥੇ ਸਿਕਟਾਂ ਬੀੜੀਆਂ ਪੀਤੀਆਂ ਉਦੋਂ ਵੀ ਇਹਨਾਂ ਨੂੰ ਅਸੀਂ ਵਾਰਨ ਕੀਤਾ ਵੀ ਇੱਥੇ ਨਾ ਇੱਕ ਕੰਮ ਕਰੋ ਇਹ ਗਲਤ ਚੀਜ਼ ਹੈਗੀ ਆ ਉਹੋ ਹੀ ਇਹਨਾਂ ਨੇ ਬਦਲਾ ਜਿਹੜਾ ਆ ਇੱਕ ਉਸ ਭਾਵਨਾ ਨਾਲ ਇਹਨਾਂ ਨੇ ਫੇਰ ਦੁਬਾਰਾ ਅਟੈਕ ਕਰਕੇ ਸਾਡੇ ਪਿਓ ਪੁੱਤਾਂ ਤੇ ਕਿ ਇਹੋ ਹੀ ਗੱਲ ਨੂੰ ਚੁੱਕਦੇ ਆ ਪਾਸਟਰ ਸਾਹਿਬ ਨੇ ਵੀ ਮਨਾ ਕੀਤਾ ਕਿ ਤੁਸੀਂ ਇਹ ਕੰਮ ਨਹੀਂ ਕਰਨਾ ਸਾਡੇ ਚਰਚ ਦੇ ਅੰਦਰ ਬਾਹਰ ਜਾ ਕੇ ਜੋ ਮਰਜ਼ੀ ਕਰੋ ਬਟ ਇਹਨਾਂ ਨੇ ਕੋਈ ਕਿਸੇ ਦੀ ਨਹੀਂ ਸੁਣੀ ਆਪਣੀ ਪੂਰੀ ਗੁੰਡਾਗਰਦੀ ਦਿਖਾਈ ਆ ਕਹਿੰਦੇ ਚਰਚ ਸਾਡਾ ਵਾ ਅਸੀਂ ਇੱਥੇ ਜੋ ਮਰਜ਼ੀ ਕਰੀਏ ਹਾਂਜੀ ਔਰ ਇਹ ਕਾਰਨ ਇਹ ਆ ਕਿ ਮੀਟਿੰਗ ਹੈਗੀ ਸੀ ਮੈਂਬਰਾਂ ਦੀ ਚਾਰ ਬੰਦੇ ਤੁਸੀਂ ਜਿਹੜੇ ਆ ਜਿਹੜੇ ਨਾ ਇਸ ਮਿਸ਼ਨ ਨਾਲ ਨਾ ਇਸ ਚਰਚ ਨਾਲ ਸੰਬੰਧਿਤ ਹੈਗੇ ਨਾ ਉਹ 크੍ਰਿਸਚੀਅਨ ਨੇ ਕੁਰਸੀਆਂ ਕਰਸੀਆਂ ਸਭ ਤੋੜ ਕੇ ਗਏ ਪਾਸਟਰ ਸਾਹਿਬ ਦਾ ਕਰਕੇ ਗਏ ਮੈਨੂੰ ਮਾਰ ਕੇ ਗਏ ਮੇਰੇ ਬੇਟੇ ਨੂੰ ਮਾਰ ਕੇ ਗਏ ਮੈਂ ਪਾਸਟਰ ਸਲਵਿੰਦਰ ਮਸੀਹ ਜੀ ਇਸ ਚਰਚ ਦਾ ਚਰਚ ਇਨ ਚਾਰਜ ਹਾਂ ਤੇ ਕੀ ਗੱਲ ਹੋਈ だっਤੀ ਰਾਤੀ ਉਹ ਇੱਥੇ ਇੱਕ ਇਹਨਾ ਪ੍ਰੋਗਰਾਮ ਸੀ ਸਿਖਿਆ ਕਿ ਵੱਡੇ ਜਿੰਦ ਦੀ ਆਵਾਜ਼ ਤੋਂ ਆਸਤੀ ਮੀਟਿੰਗ ਆਉਂਦੇ ਉਹਦੇ ਵਿੱਚ ਸਾਡੇ ਮੈਂਬਰ ਤਾਂ ਆਏ ਸੀ ਪਰ ਚਾਰ ਲੋਕ ਹੋਰ ਆਏ ਜਿਨ੍ਹਾਂ ਨੂੰ ਉਹ ਨਾਸਲ ਚਰਚ ਮੈਂਬਰ ਹੈ ਨਾਸੀ ਉਹਨਾਂ ਨੂੰ ਜਾਣਦੇ ਆ ਉਹਨਾਂ ਨੇ ਉਹ ਜਦੋਂ ਆਏ ਉਹ ਲੜਬਾਜੀ ਕੀਤੀ ਨਸ਼ੇ ਵਿੱਚ ਛੇ ਜਿਆਦਾ ਸ਼ਰਾਬ ਚ ਉਹਰੇ ਰਿੱਤਕ ਰਿੱਤਕ ਨੇ ਇਹਨੂੰ ਕਿਹਾ ਵੀ ਤੁਸੀਂ ਕਿਉਂ ਐਂਟਰੀ ਕੀਤੀ ਹੈ ਨਸ਼ਾ ਕਰਕੇ ਫਿਰ ਉਹਦੇ ਗਾਲ ਪੈ ਗਏ ਉਹਦੇ ਬਾਪ ਦੇ ਫੇਰਾ ਬੈਂਚ ਪੁੰਚ ਤੋੜੇ ਚੇਅਰਸ ਵਗੈਰਾ ਮਾਰਿਆ ਕੁੱਟਿਆ ਸਾਡੇ ਵਾਚਮੈਨ ਨੂੰ ਵੀ ਕੁਝ ਬੋਲੇ ਬੁਰਾ ਭਲਾ ਤੇ ਨਹੀਂ ਹੁਣ ਜਿਹਦਾ ਨਾਲੇ ਉਹਨਾਂ ਦਾ ਸਾਡੇ ਨਾਲ ਕੰਡੈਕਟ ਹੀ ਨਹੀਂ ਕੋਈ ਸਾਡੇ ਉਹ ਚਰਚ ਚ ਹੀ ਨਹੀਂ ਸਾਡੇ ਨਾਲ ਹੈਗਾ ਹੀ ਨਹੀਂ ਉਹ ਤੇ ਨਾਨ ਕ੍ਰਿਸਚੀਅਨ ਆਈ ਕਦੀ ਵੇਖਿਆ ਹੀ ਨਹੀਂ ਉਹ ਬੰਦੇ ਨਾਸੀਂ ਨ ਜਾਣਦੇ ਆ ਮੈਂਬਰ ਕਿਹੜਾ ਤੁਹਾਡੀ ਚਰਚ ਦਾ ਸਾਡੇ ਨਾਲ B2C ਸतीश ਕੁਮਾਰ ਤੇ ਨजीर ਮਸੀਹ ਅਸੀਂ ਉਹ ਸਾਡੇ ਆ ਪਰ ਉਹਨਾਂ ਦੇ ਉਹਨਾਂ ਦੇ ਨਾਲ ਜਿਹੜੇ ਲੋਕ ਆਏ ਸੀ ਉਹ ਛਾਂ ਦੇ ਸਾਜ਼ਿਸ਼ ਨਾਲ ਆਏ ਆ ਵੀ ਇੱਥੇ ਜਾ ਕੇ ਹੁਣ ਜੁੜਬਾ ਜੀ ਕਰਾਂਗੇ ਤੋੜ ਫੋੜ ਕਰਾਂਗੇ ਇਹ ਮੰਗ ਕਰਦੇ ਆ ਮੰਗ ਕਰਦੇ ਸਨ ਨਿصاف ਦਵਾਇਆ ਜਾਵੇ ਸਾਰੇ ਕਿ ਹੌਲੀ ਹੌਲੀ ਹਾਰਡ ਚਰਚ ਆ ਉਥੇ ਕੰਮ ਲਾਇਆ ਗਦਾਤੀ ਕੀ ਤੁਹਾਡੇ ਕੋਲ ਗਿਆ ਲਿਆ ਕੇ ਅਜਿ ਤਵਾਰ ਕਿਹੜਾ ਜੀ ਮੈਂ ਮੇਰੇ ਧਿਆਨ ਦੇ ਵਿੱਚ ਅੱਜ ਮਸਲਾ ਆਇਆ ਸੀ ਤੇ ਮੈਂ ਐਸਪੀ ਸਾਹਿਬ ਨੂੰ ਜਿਹੜਾ ਵਾ ਉਹ ਦਰਖਾਸਤ ਦਿੱਤੀ ਉਹਨਾਂ ਨੇ ਮੈਨੂੰ ਦਿੱਤੀ ਸੀ ਤੇ ਮੈਂ ਮਾਰਕ ਕਰਤੀ ਆ ਔਰ ਮੈਂ ਕਹਿਤਾ ਵੀ ਇਹਨਾਂ ਦੇ ਪਾਇਓਰਟੀ ਦੇ ਉੱਪਰ ਸਾਰਾ ਇਨਵੈਸਟੀਗੇਸ਼ਨ ਕਰਕੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਵਿਰੋਧੀਆਂ ਦੇ ਉੱਪਰ ਉਹ ਕੀਤੀ ਜਾਵੇ ਪਰਿਵਾਰ ਵਾਲੇ ਨੇ ਕੀ ਦੱਸਿਆ ਪਰਿਵਾਰ ਵਾਲੇ ਨੇ ਦੱਸਿਆ ਵੀ ਅਸੀਂ ਆਪਣੇ ਮੀਟਿੰਗ ਸਾਡਾ ਜਿਹਦਾ ਵੱਡਾ ਦਿਨ ਆ ਰਿਹਾ ਵਾ ਉਹਦੀ ਅਸੀਂ ਮੀਟਿੰਗ ਕਰ ਰਹੇ ਸਾਂ ਤੇ ਕੁਝ ਸ਼ਰਾਰਤੀ ਅਨਸਰ ਉਥੇ ਆਏ ਆ ਜਿਨ੍ਹਾਂ ਨੂੰ ਉਹਨਾਂ ਮਾਰਕਟ ਕੀਤੀ ਆ ਤੇ ਬਹੁਤ ਜਲਦ ਉਹਨਾਂ ਦੇ ਉੱਪਰ ਪਰਚਾ ਵੀ ਦਰਜ ਹੋ ਰਿਹਾ ਵਾ ਔਰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਮਸੀਹ ਭਾਈਚਾਰੇ ਨੂੰ ਕੋਈ ਤੰਗ ਪ੍ਰੇਸ਼ਾਨ ਕਰੇ ਔਰ ਜਿਹੜਾ ਵੀ ਕੋਈ ਅਜਿਹਾ ਦਾ ਕੰਮ ਕਰੇਗਾ ਉਹ ਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਔਰ ਇਹ ਨਾਲ ਨਾਲ ਮੈਂ ਆਦੇਸ਼ ਦਿੱਤੇ ਆ ਪੂਰੇ ਪ੍ਰਸ਼ਾਸਨ ਨੂੰ ਵੀ ਸਾਡਾ ਜਿਹਦਾ ਵੱਡਾ ਦਿਨ ਆ ਰਿਹਾ 크ਿਸਮਸ ਆ ਰਿਹਾ ਉਹਦੀ ਸ਼ੋਭਾ ਯਾਤਰਾ ਨਿਕਲਨੀ ਆ ਵਾ ਜਾਂ ਚਰਚਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੋਣੇ ਆ ਤੇ ਸਿਕਿਉਰਿਟੀ ਦੇ ਪਾਬੰਧ ਜਿਹੜੇ ਹੈਗੇ ਪੁਖਤਾ ਪ੍ਰਬੰਧ ਕੀਤੇ ਜਾਣ ਉਥੇ ਔਰ ਔਰ ਜਿਹੜੇ ਵੀ ਸ਼ੋਭਾ ਯਾਤਰਾ ਦੀਆਂ ਪਰਮਿਸ਼ਨਾਂ ਹੈਗੀਆਂ ਜਲਤੋ ਜਲਤ ਦੇ ਕੇ ਤੇ ਮਸੀਹ ਭਾਈਚਾਰੇ ਨੂੰ ਆਪਣੇ ਧਰਮ ਦੀ ਜਿਹੜੀ ਹੈ ਪ੍ਰੈਕਟਿਸ ਕਰਨ ਚ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਾ ਆਵੇ ਕਿਉਂਕਿ ਸੰਵਿਧਾਨ ਸਾਨੂੰ ਇਹ ਜਿਹੜੀ ਹੈ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ ਅਗਰ ਕੋਈ ਆਪਣੇ ਧਰਮ ਦੀ ਪ੍ਰੈਕਟਿਸ ਕਰ ਰਿਹਾ ਵਾ ਤੇ ਅਗਰ ਕੋਈ ਦੂਸਰਾ ਬੰਦਾ ਨੂੰ ਤੰਗ ਪਰੇਸ਼ਾਨ ਕਰ ਰਿਹਾ ਤੁਰਤੇ ਬੰਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ ਧੰਨਵਾਦ ਜੀ ਦੋ ਮੈਂਬਰ ਸਾਡੇ ਦੋ ਸਾਡੇ ਨਾਲ ਹੋਰ ਚਾਰ ਜਣੇ ਆਏ ਸੀ ਉਹਨਾਂ ਨੂੰ ਡ੍ਰਿੰਕ ਕੀਤੀ ਗਈ ਤੇ ਚੱਕ ਦੇ ਅੰਦਰ ਧੱਕ ਲਿਆ ਹਾਂਜੀ ਉਹਨਾਂ ਨੂੰ ਦੱਸਿਆ ਜੋ ਵੀ ਉਹਨਾਂ ਨੇ ਤੋ ਅਸੀਂ ਸੁਣ ਕੇ ਤੇ ਮੈਂ ਐਸਪੀ ਸਾਹਿਬ ਦੀ ਡਿਊਟੀ ਲਗਾਤੀ ਆ ਵੀ ਬੰਦੀ ਕਾਨੂੰਨੀ ਕਾਰਵਾਈ ਕਰਕੇ ਮੈਨੂੰ ਦੱਸਿਆ ਜਾਵੇ ਉਹਨਾਂ ਨੇ ਮੇਰੇ ਕੋ ਸਮਾਂ ਲਿਆ ਕੱਲ ਤੱਕ ਦਾ ਵੀ ਇਹ ਪੀਐਫਆਈਆਰ ਦਰਜ ਕਰਕੇ ਉਹਦੀ ਕਾਪੀ ਜਿਹੜੀ ਇੱਕ ਮੈਨੂੰ ਦੇਣਗੇ ਔਰ ਇੱਕ ਪ੍ਰਸ਼ਾ ਆਪਣਾ ਜਿਹੜਾ ਪੀੜਿਤ ਪਰਿਵਾਰ ਹੈ ਉਹਨੂੰ ਦਿੱਤੀ ਜਾਊਗੀ ਧੰਨਵਾਦ